ਵਾ ਬਹੁ ਸਰਪੰਚ ਦਾ ਮੁੰਡਾ ਵਾ ਇਹ, ਤੇ ਆਪਣੇ ਦਾਣੇ ਗੱਡੀ 'ਚ ਲੱਦੇ ਸੀ, ਉਹ ਮੁੰਡਿਆਂ ਨੇ ਆਣ ਕੇ ਤੇ ਇਹਨੂੰ ਗੋਲੀ ਮਾਰਤੀ ਆ। ਸਾਨੂੰ ਇਨਸਾਫ ਚਾਹੀਦਾ, ਅਸੀਂ ਬਸ ਉਹਨੂੰ ਅੱਗ ਲਾਉਣੀ ਆ। ਜਿਸ ਤਰ੍ਹਾਂ ਮੇਰਾ ਭਰਾ ਪਿਆ ਨਾ, ਅਸੀਂ ਵੀ ਉਹਨੂੰ ਇਸ ਤਰ੍ਹਾਂ ਹੀ ਫੂਕਣਾ ਵਾ, ਠੀਕ ਆ ਨਾ? ਸਾਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ, ਅਸੀਂ ਉਹਨੂੰ ਬਸ ਮਾਰਨਾ ਵਾ ਉਹਨੂੰ ਵੀ।
ਕੌਣ ਬੰਦਾ ਉਹ?
ਪਤਾ ਨਹੀਂ ਆ ਬੰਦਾ, ਹੁਣ ਉਹ ਮੁੰਡੇ ਗਏ ਆ ਲੱਭਣ, ਜੇ ਲੱਭ ਗਿਆ ਤਾਂ ਅਸੀਂ ਸਾਹਮਣੇ ਲਿਆ ਕੇ ਫੂਕਣਾ ਉਹਨੂੰ।
ਦਾਣੇ ਕਿੱਥੇ ਲੈ ਕੇ ਜਾ ਰਹੇ ਸੀਗੇ?
ਦਾਣੇ ਮੰਡੀ ਲੈ ਕੇ ਜਾਣ ਡੇ ਸੈਲਰ 'ਚ। ਹਾਂਜੀ।
ਇਹ ਕੀ ਕੰਮ ਕਰਦੇ ਸੀਗੇ?
ਇਹ ਮੰਡੀ ਇਹਨਾਂ ਦੇ ਡਰਾਈਵਰ, ਆਪਣੀਆਂ ਗੱਡੀਆਂ ਸਾਡੀਆਂ, ਕਿਸੇ ਦੀ ਗੱਡੀ ਨਹੀਂ ਚਲਾਉਂਦੇ, ਉਹ ਆਪਣੀਆਂ ਗੱਡੀਆਂ ਲੈ ਕੇ ਜਾਣ ਡੇ ਆ।
ਭਾਜੀ, ਚਾਰ ਪੰਜ ਗੱਡੀਆਂ ਵੱਡੀਆਂ।
ਹਾਏ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਗੋਲੀ ਵੱਜੀ?
ਇਹ ਹੁਣ ਸਾਨੂੰ ਫੋਨ ਗਏ, ਛੋਟਾ ਭਤੀਜਾ ਮੇਰੇ ਦੀ ਮਗਰ ਗੱਡੀ ਸੀ, ਉਹ ਕਿਤੇ ਗਾਂਹ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਢਿੱਡ 'ਚ। ਜਿੰਨਾ ਤੱਕ ਨੂੰ ਉਹਨਾਂ ਨੇ ਹਸਪੀਟਲ ਦੇ ਦੇ ਲਿਆਂਦਾ ਵਾ, ਓਨੇ ਚਿਰ ਮੇਰੇ ਸਾਹ ਮੁੱਕ ਗਏ ਆ। ਮੇਰਾ ਛੋਟਾ ਭਤੀਜਾ ਨਾਲ ਆ, ਵੇਖੋ, ਇਹ ਵੀ ਵਿਚਾਰਾ ਦਫ਼ਤਰ 'ਚ ਡਿਊਟੀ ਕਰਦਾ ਵਾ, ਤੇ ਓਨੇ ਚਿਰ ਨੂੰ ਉਹ ਵੀ ਵਿਚਾਰਾ ਲਿਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ, ਸਾਹ ਹਾਨੀ। ਹਾਏ, ਮੇਰੇ ਭਰਾ ਨੂੰ ਇਨਸਾਫ ਚਾਹੀਦਾ ਬਸ।
ਇਹ ਡਰਾਈਵਰ ਦਾ ਕੰਮ ਕਰਦੇ ਸੀ?
ਇਹ ਆਪਣੀ ਡਰਾਈਵਰੀ, ਆਪਣੀਆਂ ਗੱਡੀਆਂ ਸਾਡੀਆਂ, ਛੇ ਗੱਡੀਆਂ ਵਾ ਸਾਡੀਆਂ।
ਆਪੇ ਡਰਾਈਵਰ।
ਹੋਈ ਘਟਨਾ ਹੋਈ ਕਿੱਥੇ ਆ?
ਇਹ ਘਟਨਾ ਮਿੱਠੀ ਕਿੱਥੇ ਸੈਲਰ ਲਾਗੇ ਹੋਈ ਆ ਨਾ, ਗਦਾਮਾਂ ਦੇ ਸਾਹਮਣੇ ਹੋਈ ਆ।
ਇਹ ਸਰਪੰਚ ਦਾ ਮੁੰਡਾ ਕੋਈ?
ਹਾਂਜੀ, ਸਾਡਾ ਪਿਓ ਜਿਹੜਾ ਸਰਪੰਚ, 15 ਸਾਲ ਸਰਪੰਚੀ ਕੀਤੀ, ਬਹੁ ਸਰਪੰਚ ਲੂਣਾ ਪਿੰਡ।
ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ, ਉਹਦੇ ਡਰਾਈਵਰ ਨੇ ਸਾਇਨ ਆਰਤੀ ਡਰਾਈਵਰ ਨੇ ਗਲਤ ਗੱਡੀ ਵਾਰੀ ਆ, ਟਾਇਰ ਪਾੜ ਗਿਆ ਜੀ, ਹੱਥੋਂ ਫਾਈ ਹੋ ਗਏ ਆ, ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ। ਮੁੜ ਕੇ ਉਹਨੇ ਆੜਤੀਏ ਦੇ ਡਰਾਈਵਰ ਨੇ ਆਪਣੇ ਮਾਲਕ ਨੂੰ ਸੱਦਿਆ ਵਾ, ਦੋ ਗੱਡੀਆਂ ਆਈਆਂ ਵਾ, ਉਹਨਾਂ ਆਂਦੇ ਹੱਥੋਂ ਫਾਈ ਹੋਏ ਆ, ਛਡਾਉਂਦੇ ਉਹਨਾਂ ਨੇ ਗੋਲੀਆਂ ਮਾਰੀਆਂ ਵਾ। ਹਰਪਾਲ ਸਿੰਘ ਦਾ ਨਾਮ ਆ, ਆਧਾਰ ਕਾਰਡ ਦੀ ਫੋਟੋ ਆ ਇਹਦੇ ਵਿੱਚ। ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਆ ਜੀ।
ਗੋਲੀ ਹਰਪਾਲ ਸਿੰਘ ਨਾਂ ਦੇ ਬੰਦੇ ਨੇ?
ਹਾਂਜੀ, ਫੋਟੋ ਆਈ ਉਹਦੀ।
ਤੇ ਡਰਾਈਵਰ ਆ ਜਿਹੜਾ?
ਕਿੰਨੇ ਬੰਦੇ ਸੀ ਉਹ? ਫੋਟੋ ਸ਼ੋਅ ਕਰਾ। ਕਿੰਨੇ ਜਣੇ ਸੀ?
ਉਹ ਚਾਰ ਜਣੇ ਸੀ ਜੀ।
ਆੜਤੀ ਕਿਹੜਾ ਸੀ ਨਾਲ?
ਉਹਦਾ ਨਾਮ ਹਰਪਾਲ ਸਿੰਘ ਜੀ।
ਆੜਤੀ ਨਾਲ?
ਹਾਂਜੀ, ਆਰਤੀ ਕੱਚਾ ਨਾਂ ਸਾਜਨ ਜੀ ਉਹਦਾ।
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਕੋਲੋਂ?
ਇਨਸਾਫ ਚਾਹੀਦਾ ਜੀ ਸਾਨੂੰ, ਨਹੀਂ ਤੇ ਅਸੀਂ ਗੱਡੀਆਂ ਨੂੰ ਅੱਗ ਲਾਵਾਂਗੇ, ਲੱਦੇ ਲਗਾਏ ਸਮਾਨ ਨੂੰ ਇਹਦੇ ਨੂੰ, ਸਿੱਧੀ ਗੱਲ।
ਗੱਡੀਆਂ ਦੀ ਤੋੜ ਫੋੜ ਕਿੰਨੇ ਕੀਤੀ ਹੈ?
ਹਾਂਜੀ, ਜਦੋਂ ਸਾਡੇ ਚਾਚਾ ਉਹਨਾਂ ਨੂੰ ਪਤਾ ਲੱਗਾ ਵੀ ਡੈਥ ਹੋ ਗਈ, ਫੇਰ ਅਸੀਂ ਗੁੱਸੇ ਜਾ ਕੇ ਭੰਨ ਤੋੜ ਹਾਂਜੀ, ਉਹਨਾਂ ਦੀਆਂ ਗੱਡੀਆਂ ਜੀ।
ਜਿਹੜੀ ਗੱਡੀਆਂ ਦੀ ਉਹਨਾਂ ਦੀ ਗੱਡੀਆਂ ਵਾ?
ਕਿੱਥੋਂ ਆਉਣਾ ਚੋਣ ਜਾਬਤਾ 'ਚ ਪੁਲਿਸ ਪ੍ਰਸ਼ਾਸਨ ਕਈ ਕਰ ਲਿਆ ਵਾ।
ਕਿੰਨਾ ਅਸਲਾ ਸੀ ਉਹਨਾਂ ਕੋਲ?
ਹਾਂਜੀ, ਇੱਕੋ ਸੰਦ ਜੀ, ਬਾਕੀ ਉਹ ਵੇਖੋ ਗੱਡੀ 'ਚ ਪਈਆਂ ਵਾ ਕਿਰਪਾਨਾਂ ਹੀ, ਗੰਡਾਸੀਆਂ ਜੀ।
ਕਿਹੜੀ ਗੱਡੀ 'ਚ?
ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ।
ਕਿਹੜਾ ਹਥਿਆਰ ਕਿਹੜਾ ਸੀ ਉਹਨਾਂ ਕੋਲ? ਪਿਸਤਲ ਸੀ ਜਾਂ
ਪਿਸਟਲ ਹੀ ਇੱਕ ਜੀ।
ਅੱਜ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ। ਉਹ ਵਨ ਬਾਈ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ। ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ। ਗੇਟ ਤੋਂ ਦੋ ਟਰੱਕਾਂ ਵਾਲੇ ਆਪਸ ਵਿੱਚ ਇੰਟਰ ਕਰਨ ਤੋਂ ਆਪਸ ਵਿੱਚ ਲੜ ਪਏ। ਇਸ ਲੜਾਈ ਦੌਰਾਨ ਗੋਲੀ ਚੱਲਣ ਕਾਰਨ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ।
ਜਿਸ ਦੇ ਸਬੰਧ ਵਿੱਚ FIR number 78 under section 302 IPC, 302, 34 IPC, 25, 54 ਨਾਲ ਆਰਮੇਟਰ ਪਰਚਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਕਿੰਨੇ ਦੋਸ਼ੀ ਹੈ ਇਹਦੇ?
ਇਹਦੇ ਵਿੱਚ ਤਿੰਨ ਦੋਸ਼ੀ ਹੈ ਜੀ।
ਕੌਣ ਕੌਣ ਨੇ?
ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਨਾਰਸੀ ਦਾਸ ਵਾਸੀ ਮੁਦਾਮਪੁਰ, ਦੂਸਰਾ ਹੈਗਾ ਸਾਜਨ ਪੁੱਤਰ ਅਸ਼ੋਕ ਕੁਮਾਰ ਵਾਸੀ ਪਿੰਡ ਕੁੱਲਾ, ਤੀਜਾ ਹੈਗਾ ਹਰਪਾਲ ਸਿੰਘ ਪੁੱਤਰ ਮੁਲਖਾ ਸਿੰਘ ਵਾਸੀ ਮੱਟਮ।
ਇਹ ਡਰਾਈਵਰ ਨੇ ਸਾਰੇ?
ਨਹੀਂ, ਇਹਨਾਂ ਚੋਂ ਇੱਕ ਡਰਾਈਵਰ ਹੈ, ਦੋ ਆੜਤੀ ਹੈ। ਇਹਨਾਂ ਨੂੰ ਜਲਦੀ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।